ਹਾਂਜੀ, ਸਤਿ ਸ੍ਰੀ ਅਕਾਲ Chandigarh ਵਾਸੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। Punjab Explore ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਕੁਲਦੀਪ ਸਿੰਘ। Chandigarh ਦੇ ਵਿੱਚ ਸਮਾਰਟ ਪਾਰਕਿੰਗ ਜਿਹੜੀ ਆ ਬਹੁਤ ਜਲਦ ਸ਼ੁਰੂ ਹੋਣ ਜਾ ਰਹੀ ਹੈ। ਤਾਜ਼ਾ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਕਿ Chandigarh ਦੇ ਵਿੱਚ ਨਗਰ ਨਿਗਮ ਵੱਲੋਂ ਸਮਾਰਟ ਪਾਰਕਿੰਗ ਜਿਹੜੀ ਆ ਉਹ ਬੜੀ ਜਲਦੀ ਸ਼ੁਰੂ ਕਰਨ ਜਾ ਰਹੀ ਹੈ। ਅੱਜ ਨਗਰ ਨਿਗਮ ਦੇ ਕਮਿਸ਼ਨਰ ਸ਼੍ਰੀ ਅਮਿਤ ਕੁਮਾਰ ਆਈਏਐਸ ਵੱਲੋਂ ਮੀਡੀਆ ਨੂੰ ਦਿੱਤੀ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਕਿ Chandigarh ਵਿੱਚ ਸਮਾਰਟ ਪਾਰਕਿੰਗ ਸਤਾਈ ਜਨਵਰੀ ਨੂੰ ਲਾਂਚ ਕੀਤੀ ਜਾ ਰਹੀ ਹੈ। ਉਸ ਪਾਰਕਿੰਗ ਦੇ ਵਾਸਤੇ ਨਗਰ ਨਿਗਮ ਵੱਲੋਂ ਜਿਹੜੇ ਚਾਰ ਪਹੀਆ ਵਾਹਨ ਹੈ, ਕਾਰਾਂ, ਗੱਡੀਆਂ, ਚਾਰ ਪਹੀਆ ਵਾਹਨ ਹੈ, ਉਹਨਾਂ ਦੇ ਵਾਸਤੇ ਜਿਹੜਾ ਮੰਥਲੀ ਪਾਸ ਹੈ ਉਹ ਪੰਜ ਸੌ ਰੁਪਏ ਫਿਕਸ ਕੀਤਾ ਗਿਆ ਤੇ ਯਾਨੀ ਕਿ ਪੰਜ ਸੌ ਰੁਪਏ ਦੇ ਵਿੱਚ ਪੂਰਾ ਮਹੀਨਾ ਤੁਸੀਂ Chandigarh ਦੀ ਕਿਸੇ ਵੀ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਕਰ ਸਕੋਗੇ। ਉਸ ਤੋਂ ਇਲਾਵਾ ਦੋ ਪਹੀਆ ਵਾਹਨਾਂ ਦੇ ਵਾਸਤੇ ਢਾਈ ਸੌ ਰੁਪਏ ਜਿਹੜੇ ਉਹ ਫਿਕਸ ਕੀਤੇ ਗਏ ਆ। ਕਿਸੇ ਵੀ ਪਾਰਕਿੰਗ ਦੇ ਵਿੱਚ ਤੁਸੀਂ ਜਿਹੜਾ ਹੈਗਾ ਢਾਈ ਸੌ ਰੁਪਏ ਦੇ ਵਿੱਚ ਕਿਸੇ ਵੀ ਪਾਰਕਿੰਗ ਦੇ ਵਿੱਚ ਆਪਣਾ ਦੋ ਪਹੀਆ ਵਾਹਨ ਜਾ ਕੇ ਖੜ੍ਹਾ ਕਰ ਸਕੋਗੇ। mc Chandigarh ਵੱਲੋਂ ਬੈਂਕ ਆਫ ਬੜੌਦਾ ਦੇ ਸਹਿਯੋਗ ਨਾਲ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਸਮਾਰਟ ਪਾਰਕਿੰਗ ਹੈ, ਇਹਦੇ ਵਿੱਚ ਜਿਹੜੀਆਂ ਪਾਰਕਿੰਗਾਂ ਨਗਰ ਨਿਗਮ ਨੇ ਫਿਕਸ ਕਰੀਆਂ ਹੈਗੀਆਂ ਸਮਾਰਟ ਪਾਰਕਿੰਗ ਦੇ ਵਾਸਤੇ, ਉਹਨਾਂ ਦੇ ਵਿੱਚ ਹੈ elantemall ਦੇ ਸਾਹਮਣੇ ਜਿਹੜੀ ਸਰਫੇਸ ਪਾਰਕਿੰਗ ਹੈ, ਸੈਕਟਰ ਸਤਾਰਾਂ ਦੀ ਪਾਰਕਿੰਗ, ਸੈਕਟਰ ਬਾਈ ਦੀ ਪਾਰਕਿੰਗ, ਸੈਕਟਰ ਪੈਂਤੀ ਦੀ ਪਾਰਕਿੰਗ, ਸੁਖਨਾ ਝੀਲ ਵਾਲੀ ਪਾਰਕਿੰਗ, ਸੈਕਟਰ ਸਤਾਰਾਂ ਵਿਖੇ ਜਿਹੜੀ ਮਲਟੀ ਲੈਵਲ ਪਾਰਕਿੰਗ ਹੈ, ਔਰ ਉਸ ਤੋਂ ਇਲਾਵਾ ਹੋਰ ਜਿਹੜੀਆਂ ਐਮਸੀ ਦੀਆਂ ਜਿਹੜੀਆਂ ਮਨੋਨੀਤ ਪਾਰਕਿੰਗਾਂ, ਉਹਨਾਂ ਪਾਰਕਿੰਗਾਂ ਦੇ ਵਿੱਚ ਇਹ ਜਿਹੜਾ ਪਾਸ ਹੈ ਉਹ ਚੱਲੇਗਾ। ਤੇ ਹੋਰ ਵੱਡੀ ਜਿਹੜੀ ਗੱਲ ਹੈ ਨਗਰ ਨਿਗਮ ਵੱਲੋਂ ਜਿਹੜੀ ਵਧੀਆ ਕੀਤਾ ਗਿਆ Chandigarh ਦੇ ਨਿਵਾਸੀਆਂ ਦੇ ਲਈ ਕਿ ਇਹ ਜਿਹੜੇ ਪਾਰਕਿੰਗ ਪਾਸ ਹੈ ਇਹਨਾਂ ਨੂੰ ਤੁਹਾਨੂੰ ਪ੍ਰਾਪਤ ਕਰਨ ਵਾਸਤੇ ਕਿਤੇ ਦੂਰ ਨਹੀਂ ਜਾਣਾ ਪਏਗਾ, ਕਿਸੇ ਦਫ਼ਤਰਾਂ 'ਚ ਨਹੀਂ ਜਾਣ ਦੀ ਲੋੜ, ਤੁਸੀਂ ਆਪਣੇ ਘਰ ਬੈਠੇ ਹੀ ਪਾਰਕਿੰਗ ਪਾਸ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਜਿਵੇਂ ਕਿ ਇਹਨਾਂ ਦੀ ਜਿਹੜੀ ਵੈਬਸਾਈਟ ਹੈ m c chandigarh dot in, ਜਾਂ ਫਿਰ ਬੈਂਕ ਆਫ ਬੜੌਦਾ ਦੀ ਜਿਹੜੀ ਵੈਬਸਾਈਟ ਹੈ bank of Baroda bank dot in, ਇਸ ਸਾਈਟ ਦੇ ਉੱਪਰ ਜਾ ਕੇ ਵੀ ਤੁਸੀਂ ਜਿਹੜਾ ਮਾਸਿਕ ਪਾਸ ਐਮ ਸੀ ਵਨ ਮਾਸਿਕ ਪਾਸ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਵੀ ਇਲਾਵਾ ਕਿਊ ਆਰ ਕੋਡ ਸਕੈਨ ਕਰਕੇ ਜਿਹੜਾ ਐਮ ਸੀ ਵਨ ਜਿਹੜਾ ਮਾਸਿਕ ਪਾਸ ਪ੍ਰਾਪਤ ਕੀਤਾ ਜਾ ਸਕਦਾ, ਤੇ ਜਾਂ ਫਿਰ ਪਾਰਕਿੰਗ ਸਾਈਟਾਂ ਦੇ ਉੱਤੇ ਵੀ ਜਿਹੜਾ ਕਿਊ ਆਰ ਕੋਡ ਲਾਇਆ ਜਾਵੇਗਾ। ਉਸ ਤੋਂ ਇਲਾਵਾ ਜੇਕਰ ਅਖਬਾਰਾਂ ਦੇ ਵਿੱਚ ਜਿਵੇਂ ਨਗਰ ਨਿਗਮ ਵੱਲੋਂ ਕੋਈ ਐਡਵਰਟਾਈਜ਼ਮੈਂਟ ਦਿੱਤੀਆਂ ਜਾਣਗੀਆਂ ਤਾਂ ਉਹਨਾਂ ਦੇ ਉੱਤੇ ਵੀ ਕੋਈ ਕਿਊ ਆਰ ਜਿਹੜਾ ਕੋਡ ਹੈ ਉਹ ਦਿੱਤਾ ਜਾਵੇਗਾ। ਤੁਸੀਂ ਸਤਾਈ ਜਨਵਰੀ ਨੂੰ ਲਾਂਚਿੰਗ ਤੋਂ ਬਾਅਦ ਕਿਊ ਆਰ ਕੋਡ ਦੇ ਰਾਹੀਂ ਜਾਂ ਜਿਹੜੀ ਹੈ ਨਗਰ ਨਿਗਮ ਦੀ ਤੇ ਬੈਂਕ ਆਫ ਬੜੌਦਾ the website ਤੇ ਜਾ ਕੇ ਆਪੋ ਆਪਣੇ ਜਿਹੜੇ ਲੋੜ ਮੁਤਾਬਕ ਜਿਹੜੇ ਮੰਥਲੀ, ਜਿਹੜਾ ਮਹੀਨਾਵਾਰ ਮਾਸਿਕ ਪਾਸ, ਉਹ ਤੁਸੀਂ ਘਰ ਬੈਠੇ ਹੀ ਪ੍ਰਾਪਤ ਕਰ ਸਕੋਗੇ। ਸੋ Chandigarh ਵਾਸੀਆਂ ਦੇ ਲਈ ਜਿਹੜੀ ਇਹ ਪਾਰਕਿੰਗ ਦੀ ਸਮੱਸਿਆ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀਗੀ ਔਰ ਨਗਰ ਨਿਗਮ ਬੜੇ ਇਹਦੇ ਨਾਲ ਜਿਹੜਾ ਜੰਗੀ ਪੱਧਰ ਤੇ ਇਸ ਪਾਰਕਿੰਗ ਪਾਸ ਨੂੰ, ਸਮਾਰਟ ਪਾਰਕਿੰਗ ਨੂੰ ਲਾਗੂ ਕਰਨ ਦੇ ਵਿੱਚ ਲੱਗਿਆ ਹੋਇਆ ਸੀਗਾ ਤੇ ਲੋਕਾਂ ਦੇ ਵੀ ਸੁਝਾਅ ਲਏ ਗਏ, ਵੱਖ-ਵੱਖ ਜਿਹੜੀਆਂ ਹੋਰ ਸੁਝਾਅ ਲਏ ਗਏ, ਜਿਹੜੀਆਂ ਨਗਰ ਨਿਗਮ ਦੇ ਮੀਟਿੰਗਾਂ ਵਿੱਚ ਵੀ ਸਮਾਰਟ ਪਾਰਕਿੰਗ ਦਾ ਮੁੱਦਾ ਜਿਹੜਾ ਉਹ ਉੱਠਦਾ ਰਿਹਾ ਤੇ ਫਿਰ ਸਾਰੇ ਸਹਿਮਤੀ ਹੋਈ ਤੇ ਲੋਕਾਂ ਦੇ ਸੁਝਾਅ ਲੈਣ ਤੋਂ ਬਾਅਦ ਇਹ ਜਿਹੜੀ ਸਮਾਰਟ ਪਾਰਕਿੰਗ ਹੈ, ਇਹਨੂੰ ਨਗਰ ਨਿਗਮ ਲਾਂਚ ਕਰਨ ਦੇ ਵਿੱਚ ਹੁਣ ਜਿਹੜਾ ਕਾਮਯਾਬ ਹੋਣ ਜਾ ਰਿਹਾ ਔਰ ਆਉਣ ਵਾਲੀ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਜਿਹੜੀ ਹੈ ਸਮਾਰਟ ਪਾਰਕਿੰਗ ਦੀ ਜਿਹੜੀ ਹੈ ਐਮ ਸੀ ਵਨ ਮਾਸਿਕ ਪਾਸ ਜਿਹੜਾ ਲਾਂਚ ਹੋਣ ਜਾ ਰਿਹਾ ਤੇ ਉਸ ਦੇ ਵਿੱਚ ਜਿਹੜੀ ਹੈ ਇਹ ਉਸ ਤੋਂ ਬਾਅਦ ਜਿਹੜੀ ਹੈ Chandigarh 'ਚ ਸਮਾਰਟ ਪਾਰਕਿੰਗ ਸ਼ੁਰੂ ਹੋ ਜਾਵੇਗੀ। ਤੇ ਪੰਜ, ਜਿਵੇਂ ਦੁਬਾਰਾ ਦੱਸ ਦਿੰਦਾ ਕਿ ਚਾਰ ਪਹੀਆ ਵਾਹਨਾਂ ਦੇ ਲਈ ਪੰਜ ਸੌ ਰੁਪਏ ਮਾਸਿਕ ਪਾਸ ਤੇ ਦੋ ਪਹੀਆ ਵਾਹਨਾਂ ਦੇ ਲਈ ਢਾਈ ਸੌ ਰੁਪਏ ਮਾਸਿਕ ਪਾਸ ਜਿਹੜਾ ਉਹ ਰੱਖਿਆ ਗਿਆ। ਸੋ ਇਹਦੇ ਨਾਲ ਜਿਹੜੀ ਹੈ ਸਮਾਰਟ ਪਾਰਕਿੰਗ ਦੀ ਜਿਹੜੀ ਸੁਵਿਧਾ ਉਹ ਲੋਕਾਂ ਨੂੰ ਮਿਲ ਸਕੇਗੀ ਔਰ ਮੇਰਾ ਖਿਆਲ ਹੈ ਕਿ ਨਗਰ ਨਿਗਮ ਇਹ ਵੀ ਜਿਹੜਾ ਤਿਆਰੀ ਕਰ ਚੁੱਕਾ ਹੋਇਆ ਕਿ ਪਾਰਕਿੰਗਾਂ ਦੇ ਵਿੱਚ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਉਹ ਆਪਣੇ ਪਾਰਕਿੰਗ ਕਰਨ ਦੇ ਵਿੱਚ ਕੋਈ ਸਮੱਸਿਆ ਨਹੀਂ ਆਏਗੀ। ਸੋ Punjab Explore ਵੱਲੋਂ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਨਗਰ ਨਿਗਮ ਵੱਲੋਂ ਘੋਸ਼ਿਤ ਕੀਤੇ ਗਏ ਪਾਰਕਿੰਗ ਪਾਸਾਂ ਸੰਬੰਧੀ ਸਤਾਈ ਜਨਵਰੀ ਤੋਂ ਬਾਅਦ ਜਿਹੜੇ ਆਪਣੇ ਤੁਸੀਂ ਆਨਲਾਈਨ ਪਾਰਕਿੰਗ ਪਾਸ ਜਿਹੜਾ ਉਹ ਲੈ ਸਕੋਗੇ ਤਾਂ ਕਿ ਤੁਹਾਨੂੰ ਪਾਰਕਿੰਗ ਦੀ ਸੁਵਿਧਾ ਮਿਲ ਸਕੇ ਔਰ smart city ਜਿਹੜਾ ਸਿਟੀ ਬਿਊਟੀਫੁਲ Chandigarh ਹੈ, ਉਹਦੇ ਵਿੱਚ ਜਿਹੜੀ ਪਾਰਕਿੰਗ ਵੀ ਸਮਾਰਟ ਹੋ ਸਕੇ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਇਸ ਖਬਰ ਨੂੰ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।